ਹੁਣ ਮੌਕੇ ਤੇ ਦੁੱਧ ਕਿੰਨਾ ਹਾਜ਼ਰ ਆ?
ਚੌਵੀ ਕਿਲੋ ਬਈ।
ਜਿਹੜਾ ਆਪਾਂ ਅਗਲੇ ਨੂੰ ਭਾਂਦੀ ਜਿੰਨੇ ਡੰਗ ਮਰਜੀ ਆਪਣੇ ਘਰੇ 'ਚ।
ਹਾਂ, ਜਿੰਨੇ ਵਾਰੀ ਮ- ਮਰਜੀ ਚੋ ਲੇ ਆਪਣਾ, ਜਿੰਨੇ ਡੰਗ ਮਰਜੀ ਚੋ ਲੇ।
ਅੱਛਾ, ਚੌਵੀ ਲੀਟਰ ਦੋਸਤੋ ਦੁੱਧ ਆ।
ਹਾਂ ਲੀਟਰ ਬਈ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮੈਸਰਖਾਨਾ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਦੋਸਤੋ ਮੌੜ ਮੰਡੀ ਆ ਗਈ। ਮੌੜ ਮੰਡੀ ਤੋਂ ਜੇ ਗੱਲ ਕਰੀਏ ਤਾਂ ਬਾਈ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਬਾਈ ਹਰਦੀਪ ਦੇ ਘਰੋਂ ਦੋਸਤੋ ਤੁਹਾਨੂੰ ਇੱਕ ਮੈਂ ਵੀਡੀਓ ਦਿਖਾਉਣਾ, ਕ੍ਰੋਸ 'ਚ ਪੈਂਦੀ ਹੋਈ ਵੱਡੇ ਢਾਂਚੇ ਦੀ ਆਹ ਬਾਈ ਵਰਗਿਆਂ ਨੇ ਗਾਂ ਸੇਲ ਕਰਨੀ ਆ। ਕਿੰਨੇ ਕੁ ਦਿਨਾਂ ਦੀ ਦੋਸਤੋ ਇਹ ਸੂਈ ਆ ਤੇ ਦੁੱਧ ਕਿੰਨਾ ਗਾ, ਉਹ ਸਾਰੀ ਇਨਫੋਰਮੇਸ਼ਨ ਆਪਾਂ ਬਾਈ ਹਰਦੀਪ ਤੋਂ ਲਵਾਂਗੇ। ਤੇ ਦੋਸਤੋ ਦੁੱਧ ਬਾਈ ਕਹਿੰਦਾ ਵੈਸੇ ਤਾਂ ਚੌਵੀ ਲੀਟਰ ਦੇ ਤਕਰੀਬਨ ਆ, ਹਨਾ ਬਾਈ ਹਰਦੀਪ?
ਹਾਂ ਬਈ, ਚੌਵੀ।
ਬਾਈ ਆਪਣਾ ਜਿਹੜਾ ਘਰ ਆ ਇਹ ਚਾਰ ਵਾਲੀ ਫੈਕਟਰੀ ਹਨਾ?
ਚਾਰ ਵਾਲੀ ਫੈਕਟਰੀ ਦੇ ਸਾਹਮਣੇ ਬਈ ਆਪਣੀ ਕੋਠੀ ਬਈ।
ਚਾਰ ਵਾਲੀ ਫੈਕਟਰੀ ਦੇ ਦੋਸਤੋ ਬਿਲਕੁਲ ਸਾਹਮਣੇ ਬਾਈ ਦਾ ਘਰ ਆ, ਕੋਠੀ ਬਣੀ ਜਾਂਦੀ ਆ। ਤੇ ਹਰਦੀਪ ਬਾਈ ਇਹ ਸੂਆ ਕਿੰਨਵਾਂ ਗਈ ਜੀ?
ਸੂਆ ਤੀਜਾ ਬਈ।
ਤੀਜਾ ਸੂਆ ਗਈ। ਅੱਜ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਬਈ ਪੈਂਤੀ ਛੱਤੀ ਦਿਨ ਹੋ ਗਏ ਸੂਈ ਨੂੰ।
ਪੈਂਤੀ ਛੱਤੀ ਦਿਨ। ਬਾਈ ਜਿਹੜੀ ਜੈਨੂਅਨ ਜੀ ਗੱਲ ਕਰੀ ਵੀ ਹੁਣ ਮੌਕੇ ਤੇ ਦੁੱਧ ਕਿੰਨਾ ਹਾਜ਼ਰ ਆ?
ਚੌਵੀ ਕਿਲੋ ਬਈ।
ਜਿਹੜਾ ਆਪਾਂ ਅਗਲੇ ਨੂੰ ਭਾਂਦੀ ਜਿੰਨੇ ਡੰਗ ਮਰਜੀ ਆਪਣੇ ਘਰੇ 'ਚ।
ਹਾਂ, ਜਿੰਨੇ ਵਾਰੀ ਮ- ਮਰਜੀ ਚੋ ਲੇ ਆਪਣਾ, ਜਿੰਨੇ ਡੰਗ ਮਰਜੀ ਚੋ ਲੇ।
ਅੱਛਾ, ਚੌਵੀ ਬਾਈ ਕਹਿੰਦਾ ਇਹਦੇ ਤੇ ਲੀਟਰ ਆ ਕਿ ਕਿਲੋ?
ਹਾਂ, ਚੌਵੀ ਲੀਟਰ ਬਈ।
ਚੌਵੀ ਲੀਟਰ ਦੋਸਤੋ ਦੁੱਧ ਆ। ਘਰੇ ਜਿੰਨੇ ਡੰਗ ਜਿਹੜੇ ਵੀ ਭਰਾ ਨੇ ਤੁਸੀਂ ਚੋਣੀ ਆ, ਤਸੱਲੀ ਕਰਨੀ ਆ, ਕਰ ਸਕਦੇ ਹੋ। ਇੱਕ ਵਾਰੀ ਨੰਬਰ ਬੋਲ ਦਿਓ ਬਾਈ ਆਪਦਾ।
ਅਠਾਨਵੇਂ ਸੱਤ ਸੌ ਸੱਤਰ ਪਚਵੰਜਾ ਦੋ ਸੌ ਸੋਲਾਂ।
ਠੀਕ ਆ, ਅਠਾਨਵੇਂ ਸੱਤ ਸੌ ਸੱਤਰ ਪਚਵੰਜਾ ਠੀਕ ਆ ਬਈ ਹਰਦੀਪ।
ਦੋ ਸੌ ਸੋਲਾਂ।
ਨੰਬਰ ਦੋਸਤੋ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਪੂਰੇ ਵਧੀਆ ਫੁੱਲ ਵੱਡੇ ਢਾਂਚੇ ਦੀ ਦੋਸਤੋ ਆਪਾਂ ਗਾਂ ਕਹਿ ਸਕਦੇ ਆ। ਮੈਸਰਖਾਨਾ ਦੋਸਤੋ ਪਿੰਡ ਆ ਮੇਨ, ਆਪਾਂ ਨੂੰ ਪਤਾ ਹੀ ਆ, ਮੌੜ ਮੰਡੀ ਤੋਂ ਤਕਰੀਬਨ ਸੱਤ ਅੱਠ ਕਿਲੋਮੀਟਰ ਵੱਡੇ ਰੋਡ ਦੇ ਉੱਤੇ ਪਿੰਡ ਆ, ਬਠਿੰਡੇ ਜ਼ਿਲ੍ਹੇ ਦਾ ਦੋਸਤੋ ਇਹ ਪਿੰਡ ਆ। ਬੱਚਾ ਬਾਈ ਇਹਦੇ ਪਿੱਛੇ ਆ ਬੱਚਾ ਹੈਗਾ, ਆਹ ਦੋਸਤੋ ਇਹਦੇ ਪਿੱਛੇ ਬੱਚਾ ਹੈਗਾ।
ਬੱਚਾ ਬਈ ਆਹ ਖੜਾ ਬਈ।
ਕੋਈ ਵਪਾਰ ਦਾ ਕੰਮ ਨਹੀਂ ਹੈਗਾ ਬਾਈ ਵਰਗਿਆਂ ਦਾ, ਵਧੀਆ ਖੇਤੀਬਾੜੀ ਦੇ ਨਾਲ ਪਸ਼ੂ ਰੱਖੇ ਆ, ਦੁੱਧ ਤੇ ਬਾਈ ਵਰਗਿਆਂ ਦਾ ਕੰਮ ਆ। ਆਹ ਦੋਸਤੋ ਬੱਚਾ ਹੈਗਾ ਤੇ ਦਿਨ ਹੋ ਗਏ ਪੈਂਤੀ ਕੁ ਹਨਾ ਸੂਈ ਨੂੰ?
ਪੈਂਤੀ ਛੱਤੀ ਬਈ।
ਹਾਂ, ਪੈਂਤੀ ਛੱਤੀ ਦਿਨ ਦੋਸਤੋ ਸੂਈ ਨੂੰ ਆ, ਵੱਡੇ ਢਾਂਚੇ ਦੀ ਆ ਭਾਈ। ਤੇ ਬਾਈ ਇਹਦੀ ਫਿਰ ਡਿਮਾਂਡ ਕੀ ਆ?
ਡਿਮਾਂਡ ਪਚਾਸੀ ਹਜ਼ਾਰ ਬਈ।
ਪਚਾਸੀ ਹਜ਼ਾਰ ਰੁਪਈਆ। ਤੇ ਜਿਹੜੀ ਬਾਈ ਚਵਾਈ ਕਰਦੇ ਹੋ, ਹੱਥੀਂ ਕਰਦੇ ਹੋ ਕਿ ਮਸ਼ੀਨ?
ਹੱਥੀਂ ਬਈ, ਹੱਥੀਂ।
ਹੱਥੀਂ ਚੋਣੇ ਹੋ?
ਹਾਂ ਹਾਂ।
ਠੀਕ ਆ, ਹੱਥੀਂ ਬਾਈ ਵਰਗੇ ਕਹਿੰਦੇ ਦੋਸਤੋ ਚੋਣੇ ਆ। ਤੇ ਆਹ ਦੇਖੋ ਤੁਸੀਂ ਥਣਾਂ ਦੀ ਮੈਂ ਤੁਹਾਨੂੰ ਬਿਲਕੁਲ ਕੋਲੋਂ ਦਿਖਾ ਦਿੰਨਾ, ਦੋਨੇ ਸਾਈਡਾਂ ਤੋਂ ਦੇਖ ਲਓ। ਤੇ ਵੱਡੇ ਢਾਂਚੇ 'ਚ ਵਧੀਆ ਦੋਸਤੋ ਬੈੜ ਆ। ਹੂੰ ਤੇ ਖੋਲ ਕੇ ਤੋਰ ਲੇਗਾ ਮਾੜੀ ਜਿਹੀ ਜੇ ਗੇੜਾ ਦਵਾ ਦੇ ਬਾਈ ਯਾਰ?
ਖੋਲ ਕੇ ਬਈ ਕੈਮਰੇ ਤੋਂ ਡਰੂ।
ਅੱਛਾ, ਡਰਦੀ ਐ।
ਹਾਂ,
ਆਹ ਦੇਖੋ ਦੋਸਤੋ, ਤੋਰ ਕੇ ਤੁਹਾਨੂੰ ਮੈਂ ਦਿਖਾ ਦਿੰਦਾ, ਵਧੀਆ ਫਿਕਸ ਜੇ ਲੇਵੇ ਦੀ ਆ, ਕੋਈ ਢਿੱਲਾਪਣ ਨਹੀਂ ਹੈਗਾ ਬੈੜ ਦੇ। ਆਹ ਦੇਖੋ, ਹਾਂ ਹਾਂ, ਵਧੀਆ ਚਵਾਈ ਵਾਲੇ ਸੋਹਣੇ ਥਣ ਆ। ਸੋ ਜਿਹੜੇ ਵੀ ਭਰਾ ਨੂੰ ਬਾਈ ਪਸੰਦ ਆਊ, ਕਿੰਨਾ ਮੁੱਲ ਕਰਿਆ ਸੀ?
ਪਚਾਸੀ ਹਜ਼ਾਰ ਬਈ।
ਪਚਾਸੀ ਹਜ਼ਾਰ ਰੁਪਇਆ ਦੋਸਤੋ ਇਹਦਾ ਮੁੱਲ ਆ। ਨੰਬਰ ਬਾਈ ਦਾ ਹੇਠਾਂ ਚੱਲੀ ਜਾਂਦਾ। ਤੇ ਵੀਡੀਓ ਵੀਰੇ ਜਿਹੜੀ ਹੈਗੀ ਆ ਗਿਆਰਾਂ ਤਰੀਕ ਪਹਿਲਾ ਮਹੀਨਾ ਤੇ ਦੋ ਹਜ਼ਾਰ ਛੱਬੀ ਦੀ। ਵੀਡੀਓ ਦੇਖਣ ਲਈ ਬਾਈ ਜੀ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।